ਤੁਸੀਂ ਕਿਸੇ ਵੀ ਕਿੱਤੇ ਚੋਂ ਐ, ਕਿਸਾਨ ਐ ਜਾਂ ਕਿਸੇ ਹੋਰ ਧਰਮ ਦੇ ਵਿੱਚੋਂ ਐ, ਤੁਸੀਂ ਕਿਸਾਨੀ ਨਹੀਂ ਕਰਦੇ, ਤੁਸੀਂ ਬਿਜ਼ਨਸ ਕਰਦੇ ਆ, ਪਰ ਇਹ ਵੀਡੀਓ ਨੂੰ ਪਹਿਲਾਂ ਇੰਨੀ ਸ਼ੇਅਰ ਕਰਿਓ ਤਾਂ ਕਿ ਉਹ ਜਿਨ੍ਹਾਂ ਦੀਆਂ ਸਰਕਾਰਾਂ ਦੀਆਂ ਅੱਖਾਂ ਬੰਦ ਹੋਈਆਂ, ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚ ਜੇ। ਉਹ ਬੰਦਾ ਕੋਈ ਆਪਣੀ ਨਿੱਜੀ ਲੜਾਈ ਨਹੀਂ ਲੜਦਾ ਪਿਆ, ਉਹ ਆਪਣੇ ਕਿਸਾਨਾਂ ਦੀ ਗੱਲ ਕਰਦਾ ਪਿਆ। ਉਸ ਬੰਦੇ ਨੇ ਕੀ ਗੁਨਾਹ ਕਰਤਾ? ਉਹਨੇ ਗੁਨਾਹ ਕੀਤਾ ਕਿ ਉਹ ਭੁੱਖ ਹੜਤਾਲ ਤੇ ਬਹਿ ਗਿਆ। ਉਹ ਤੁਹਾਡੇ ਲਈ ਭੁੱਖ ਹੜਤਾਲ ਤੇ ਬਹਿ ਗਿਆ ਯਾਰ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਗੱਲ ਕਰਨੀ ਆ ਉਹ ਕਿਸਾਨ ਦੀ ਜਿਹੜੀਆਂ ਆਪਣੀਆਂ ਫਸਲਾਂ ਤੇ ਨਸਲਾਂ ਲਈ ਮੈਂ ਕਹਿੰਦਾ ਭੁੱਖ ਹੜਤਾਲ ਤੇ ਬੈਠਾ ਤੇ ਤਕਰੀਬਨ ਉਹਨੂੰ 18 ਤੋਂ 20 ਦਿਨ ਹੋ ਗਏ। 18 ਤੋਂ 20 ਦਿਨਾਂ ਦਾ ਉਹ ਬੰਦੇ ਨੇ ਪਾਣੀ ਤੱਕ ਯਾਰ ਆਪਣੇ ਮੂੰਹ ਤੇ ਨਹੀਂ ਲੰਘਾਇਆ। ਉਹ ਕਿੰਨਾ ਪਿੱਛੇ ਕਰਦਾ ਪਿਆ ਆ? ਤੁਹਾਡੀਆਂ ਫਸਲਾਂ ਤੇ ਨਸਲਾਂ ਪਿੱਛੇ। ਉਹ ਬੰਦੇ ਨੇ ਆਪਣੀ ਜ਼ਿੰਦਗੀ ਦਾਅ ਤੇ ਲਾਤੀ ਯਾਰ। ਉਹਨੇ ਇਹ ਨਹੀਂ ਸੋਚਿਆ ਕਿ ਮੈਂ ਆਪਣੀ ਜਾਨ ਦੇ ਰਿਹਾ, ਮੇਰੀ ਜਾਨ ਦਾ ਮੁੱਲ ਪਊਗਾ ਜਾਂ ਨਹੀਂ ਪਊਗਾ। ਪਹਿਲਾਂ ਤਾਂ ਮੈਂ ਬੇਨਤੀ ਕਰਦਾ, ਤੁਸੀਂ ਕਿਸੇ ਵੀ ਕਿੱਤੇ ਚੋਂ ਐ, ਕਿਸਾਨ ਐ ਜਾਂ ਕਿਸੇ ਹੋਰ ਧਰਮ ਦੇ ਵਿੱਚੋਂ ਐ, ਤੁਸੀਂ ਕਿਸਾਨੀ ਨਹੀਂ ਕਰਦੇ, ਤੁਸੀਂ ਬਿਜ਼ਨਸ ਕਰਦੇ ਆ, ਪਰ ਇਹ ਵੀਡੀਓ ਨੂੰ ਪਹਿਲਾਂ ਇੰਨੀ ਸ਼ੇਅਰ ਕਰਿਓ ਤਾਂ ਕਿ ਉਹ ਜਿਨ੍ਹਾਂ ਦੀਆਂ ਸਰਕਾਰਾਂ ਦੀਆਂ ਅੱਖਾਂ ਬੰਦ ਹੋਈਆਂ, ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚ ਜੇ। ਉਹ ਬੰਦਾ ਕੋਈ ਆਪਣੀ ਨਿੱਜੀ ਲੜਾਈ ਨਹੀਂ ਲੜਦਾ ਪਿਆ, ਉਹ ਆਪਣੇ ਕਿਸਾਨਾਂ ਦੀ ਗੱਲ ਕਰਦਾ ਪਿਆ। ਉਸ ਬੰਦੇ ਨੇ ਕੀ ਗੁਨਾਹ ਕਰਤਾ? ਉਹਨੇ ਗੁਨਾਹ ਕੀਤਾ ਕਿ ਉਹ ਭੁੱਖ ਹੜਤਾਲ ਤੇ ਬਹਿ ਗਿਆ। ਉਹ ਤੁਹਾਡੇ ਲਈ ਭੁੱਖ ਹੜਤਾਲ ਤੇ ਬਹਿ ਗਿਆ ਯਾਰ। ਕਿਉਂ ਨਹੀਂ ਉਹਦਾ ਸਾਥ ਦਿੱਤਾ ਜਾ ਰਿਹਾ? ਤੁਸੀਂ ਉਸ ਬੰਦੇ ਨੂੰ, ਜੇ ਤੁਸੀਂ ਉੱਥੇ ਜਾ ਕੇ ਸਪੋਰਟ ਨਹੀਂ ਕਰ ਸਕਦੇ ਯਾਰ, ਤੁਸੀਂ ਘਰੇ ਬਹਿ ਕੇ ਵੀਡੀਓ ਸ਼ੇਅਰ ਕਰ ਸਕਦੇ ਆ, ਇੱਕ ਹੈਸ਼ਟੈਗ ਨੂੰ ਯੂਜ਼ ਕਰ ਸਕਦੇ ਆ, We support Jagjit Singh Dallewal. ਉਹ ਖਨੌਰੀ ਬਾਰਡਰ ਤੇ ਤਕਰੀਬਨ ਇੰਨੇ ਦਿਨਾਂ ਦਾ ਧਰਨਾ ਚੱਲਦਾ ਪਿਆ, ਪਰ ਉਸ ਧਰਨੇ ਦੇ ਵਿੱਚ ਜਿਵੇਂ ਪੰਜਾਬੀਆਂ ਦਾ ਜੋਸ਼ ਹੋਣਾ ਚਾਹੀਦਾ ਨਾ, ਉਵੇਂ ਜੋਸ਼ ਨਹੀਂ ਆ ਰਿਹਾ। ਇੱਥੇ ਬੜੇ ਸਿੰਗਰ ਤੇ ਐਕਟਰ ਉੱਥੇ ਮੈਂ ਕਹਿੰਦਾ ਸਟੇਜਾਂ ਦੇ ਉੱਤੇ ਲੱਖਾਂ ਦੁਨੀਆ ਇਕੱਠੀ ਹੋ ਜਾਂਦੀ, ਪਰ ਉਹ ਆਪਣੀ ਲੜਾਈ ਲੜਦਾ, ਉੱਥੇ ਤਾਂ ਮੈਂ ਕਹਿੰਦਾ 100 ਬੰਦਾ, 200, 500 ਬੰਦਾ ਮਸਾਂ ਇਕੱਠਾ ਹੁੰਦਾ ਪਿਆ ਯਾਰ। ਮੈਂ ਇੱਕ ਹਿੰਦੂ ਪਰਿਵਾਰ ਚੋਂ ਹੋ ਕੇ ਉਸ ਬੰਦੇ ਦੀ ਸਪੋਰਟ ਕਰ ਰਿਹਾ, ਪਰ ਕਿਸਾਨ ਹੋ ਕੇ ਕਿਸਾਨ ਦਾ ਮੈਂ ਕਹਿੰਦਾ ਯਾਰ ਬੰਦਾ ਉਹਦਾ ਸਾਥ ਨਹੀਂ ਦਿੰਦਾ ਪਿਆ। ਅਸੀਂ ਇੱਕ ਐਵੇਂ ਦੇ ਬਿਜ਼ਨਸਮੈਨ ਹੈ, ਜੇ ਸਾਨੂੰ ਕੋਈ 10 ਰੁਪਏ ਦੀ ਚੀਜ਼ ਆਂਦੀ ਹੈ ਨਾ, ਤਾਂ ਸਾਨੂੰ ਉਹਦੇ ਵਿੱਚ ਮੁਨਾਫਾ ਲਿਖਿਆ ਹੁੰਦਾ ਕਿ ਇੰਨਾ ਮੁਨਾਫਾ ਤੁਸੀਂ ਕਮਾਣਾ ਵਾ। ਪਰ ਉਹ ਕਿਸਾਨ ਹੈ ਜਿਹੜਾ ਬੰਦਾ ਫਸਲਾਂ ਬੀਜਦਾ, ਆਪਣੀ ਖੇਤੀਬਾੜੀ ਕਰਦਾ, ਪਰ ਉਹਦਾ ਮੁੱਲ ਕਿਸਾਨ ਆਪ ਤੈਅ ਨਹੀਂ ਕਰ ਸਕਦਾ। ਉਹਦਾ ਮੁੱਲ ਤੈਅ ਕਰ ਸਕਦੀਆਂ ਉਹ ਸਰਕਾਰਾਂ, ਜਿਨ੍ਹਾਂ ਨੇ ਇਸ ਟਾਈਮ ਮਰਨ ਵਰਤ ਤੇ ਬਹਾਇਆ ਹੋਇਆ ਯਾਰ। ਕੀ ਭਾਲਦੇ ਆ? ਕਿਸਾਨੀ ਨੂੰ ਖਤਮ ਕਰਨਾ ਚਾਹੁੰਦੇ ਆ? ਜੇ ਅੱਜ ਤੁਸੀਂ ਇਸ ਯੋਧੇ ਦੀ ਸੰਭਾਲ ਨਾ ਕੀਤੀ, ਆਉਣ ਵਾਲੇ ਟਾਈਮ ਦੇ ਵਿੱਚ ਕੱਲੇ ਕੱਲੇ ਨੂੰ ਘਰ ਦੇ ਵਿੱਚੋਂ ਕੱਢ ਕੇ ਉਹਨਾਂ ਦੀਆਂ ਜ਼ਮੀਨਾਂ ਨੱਪੀਆਂ ਜਾਣਗੀਆਂ, ਉਹਨਾਂ ਦੇ ਛਿੱਤਰ ਫਿਰਨਗੇ, ਉਦੋਂ ਤੁਹਾਨੂੰ ਯਾਦ ਆਣਾ। ਜਿਹੜੀ ਮਾਰਕੀਟ ਹੈ ਨਾ, ਮਾਰਕੀਟ ਇੱਕ ਕਿਸਾਨ ਦੇ ਸਿਰ ਤੇ ਚੱਲਦੀ ਹੈ। ਜੇ ਕਿਸਾਨ ਹੀ ਮਰ ਗਿਆ, ਉਹ ਜਿਹੜੀਆਂ ਤੁਹਾਡੇ ਧੰਦੇ ਚੱਲਦੇ ਆ, ਉਹ ਖਤਮ ਹੋ ਜਾਣਗੇ।
ਤੁਸੀਂ ਸੋਚਦੇ ਆ ਸ਼ਾਇਦ ਸਾਡਾ ਕਿਸਾਨਾਂ ਤੋਂ ਕੀ ਚੱਲਦਾ ਯਾਰ। ਘਰ ਦੇ ਵਿੱਚ ਜੇ ਕੋਈ ਚੀਜ਼ ਖਾਂਦੇ ਆ ਨਾ, ਤਾਂ ਉਹਦੇ ਵਿੱਚ 90% ਕਿਸਾਨ ਦਾ ਹਿੱਸਾ ਵਾ। ਉਹ 90% ਉਹਨਾਂ ਕਿਸਾਨਾਂ ਦੇ ਖੇਤਾਂ ਦੇ ਵਿੱਚੋਂ ਫਸਲਾਂ ਆਂਦੀਆਂ। ਕਈ ਕਮੈਂਟ ਕਰ ਦੇਣਗੇ, ਬਾਈ ਅਸੀਂ ਕਿਹੜਾ ਫ੍ਰੀ ਦੇ ਵਿੱਚੋਂ ਲੈਨੇ ਆ, ਕਿਸਾਨਾਂ ਨੂੰ ਪੈਸੇ ਦੇਈਦੇ। ਜੇ ਕਿਸਾਨਾਂ ਦੀਆਂ ਫਸਲਾਂ ਨਾ ਰਹੀਆਂ ਯਾਰ, ਤੁਸੀਂ ਢੂਏ 'ਚ ਲੈ ਲੋਗੇ ਐਵੇਂ ਦੇ ਸਮਾਨ ਨੂੰ? ਸਪੋਰਟ ਜ਼ਰੂਰ ਕਰਿਆ ਕਰੋ, ਲੱਤਾਂ ਘੱਟ ਖਿੱਚਿਆ ਕਰੋ। ਤੇ ਇੱਕ ਹੈਸ਼ਟੈਗ ਜ਼ਰੂਰ ਚੱਲਦਾ ਪਿਆ, ਵੀ ਸਪੋਰਟ ਜਗਜੀਤ ਸਿੰਘ ਡੱਲੇਵਾਲ, ਉਹਨੂੰ ਵੱਧ ਤੋਂ ਵੱਧ ਲਾਇਆ ਕਰੋ ਤਾਂ ਕਿ ਉਹ ਸੁੱਤੀਆਂ ਸਰਕਾਰਾਂ ਤੱਕ ਉਹਦੀ ਆਵਾਜ਼ ਪਹੁੰਚ ਸਕੇ। ਹੁਣ ਸੈਸ਼ਨ ਚੱਲਦਾ ਪਿਆ, ਆਪਣੇ ਉਹ ਸੁੱਤੇ ਉਮੀਦਵਾਰ ਤੇ ਆਲ ਇੰਡੀਆ ਦੇ ਜਿਹੜੇ ਉਮੀਦਵਾਰ ਤੁਸੀਂ ਸੈਸ਼ਨ ਦੇ ਵਿੱਚ ਭੇਜੇ ਆ, ਇੱਕ ਵੀ ਕਿਸੇ ਲੀਡਰ ਦੇ ਮੂੰਹੋਂ ਇਹ ਸੁਣਿਆ ਕਿ ਕਿਸਾਨ ਦਾ ਇੱਕ ਯੋਧਾ ਜਿਹੜਾ ਮੈਂ ਕਹਿੰਦਾ ਮਰਨ ਵਰਤ ਤੇ ਬੈਠਾ, ਕਿਸੇ ਨੇ ਆਵਾਜ਼ ਨਹੀਂ ਚੁੱਕੀ? ਏਡੇ ਲਾਹਨਤੀ ਲੋਕ ਹੋ ਯਾਰ। ਤੁਹਾਨੂੰ ਇਸੇ ਦੁਨੀਆ ਨੇ, ਇਸੇ ਲੋਕਾਂ ਨੇ, ਇਸੇ ਕਿਸਾਨਾਂ ਨੇ ਤੁਹਾਨੂੰ ਉਹ ਅਸੈਂਬਲੀਆਂ ਦੇ ਵਿੱਚ ਭੇਜਿਆ ਵਿਆ, ਪਰ ਕਿਸੇ ਦੇ ਦਮ ਨਹੀਂ ਹੈਗਾ ਯਾਰ ਉੱਥੇ ਜਾ ਕੇ ਕੋਈ ਕਿਸਾਨ ਦੀ ਆਵਾਜ਼ ਚੁੱਕ ਸਕੇ। ਬੇਨਤੀ ਆ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਇਹਨਾਂ ਲਾਹਨਤੀ ਲੀਡਰਾਂ ਤੱਕ ਵੀ ਪਹੁੰਚਾ ਦਿਓ ਤੇ ਇਹਨਾਂ ਸਰਕਾਰਾਂ ਤੱਕ ਵੀ ਜ਼ਰੂਰ ਪਹੁੰਚਾ ਦਿਓ ਕਿ ਕਿਸਾਨ ਦੀ ਆਵਾਜ਼ ਚੁੱਕੋ, ਜੇ ਨਾ ਚੁੱਕੀ ਕਿਸਾਨੀ ਖਤਮ ਹੈ। ਹੋਣ ਵਾਲੇ ਟਾਈਮ ਦੇ ਵਿੱਚ ਕਿਸਾਨੀ ਨੂੰ ਜ਼ੀਰੋ ਕਰਨ ਲਈ ਪੂਰਾ ਜ਼ੋਰ ਲਾਇਆ ਜਾ ਰਿਹਾ।